ਤੁਸੀਂ ਮੇਰੇ ਖਿਆਲ ਪਹਿਲੇ ਐਮਪੀ ਸੀ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਜਾ ਕੇ ਉਸ ਤੋਂ ਪਹਿਲਾਂ ਪੰਜਾਬੀ ਭਾਸ਼ਾ 'ਚ ਨਹੀਂ ਬੋਲਿਆ ਜਾਂਦਾ ਸੀ।
ਮੈਂ ਬੋਲਿਆ, ਸਪੀਚ ਕਰਾਈ। ਮੈਂ ਕੋਈ ਪੰਜਾਬੀ ਭਾਸ਼ਾ ਉੱਥੇ ਇਹ ਹੈ, ਤੁਸੀਂ ਤਾਂ ਸਪੀਚ ਕਰ ਸਕਦੇ ਹੋ ਜੇ ਤੁਹਾਡੀ ਆਟੋਮੈਟਿਕ ਇੰਟਰਪ੍ਰੀਟ ਪਿੱਛੇ ਬੈਠਾ ਹੋਵੇ, ਉਹ ਉਹਨੂੰ ਇੰਟਰਪ੍ਰੀਟ ਕਰੇ ਹਿੰਦੀ 'ਚ। ਤੇ ਮੈਨੂੰ ਦੋ ਸਾਲ ਲੱਗੇ ਇੰਟਰਪ੍ਰੈਟਰ ਦੀ ਪੋਸਟ ਬਣਵਾਈ ਤੇ ਪਟਿਆਲਿਓਂ ਲੈ ਕੇ ਇੱਕ ਬੰਦਾ ਯੂਨੀਵਰਸਿਟੀ 'ਚੋਂ ਉੱਥੇ ਭਰਤੀ ਕਰਾਇਆ। ਜਦੋਂ ਉਹ ਭਰਤੀ ਹੋ ਗਿਆ, ਮੈਂ ਉਹ ਖੜਾ ਹੋ ਗਿਆ, ਮੈਂ ਅੱਜ ਬੋਲਾਂਗਾ। ਫਿਰ ਅਲਾਉ ਤਾਂ you are allowed only if there is provision of, ਉਹ ਮੈਂ ਕਰਵਾਈ, ਉਸ ਤੋਂ ਮੈਂ ਬੋਲਿਆ।
ਉਸ ਤੋਂ ਪਹਿਲਾਂ ਤੱਕ ਭਾਰਤ ਪਾਰਲੀਮੈਂਟ ਦੇ ਵਿੱਚ ਕਦੇ ਪੰਜਾਬੀ 'ਚ ਸਪੀਚ ਨਹੀਂ ਹੋ ਸਕਦੀ ਸੀ।
ਕੋਈ ਅੱਜ ਤੱਕ ਨਹੀਂ ਬੋਲਿਆ। ਇਸ ਕਰਕੇ ਉਹਦੀ ਇੰਟਰਪ੍ਰੀਟੇਸ਼ਨ ਹੋ ਰਹੀ ਸੀ, ਇੰਟਰਪ੍ਰੀਟਰ ਨਹੀਂ ਹੋ ਸਕਦਾ। ਇਹ ਲਾ ਇਹ ਲਾ ਹੈ, ਇਹ ਇਹ ਮੈਂ ਪੋਸਟ ਕ੍ਰੀਏਟ ਕਰਾਈ।
ਫਿਰ ਇਹ ਲੜਾਈ ਕਿਵੇਂ ਲੜੀ ਗਈ? ਇਹ ਇਹ ਪੋਸਟ ਕ੍ਰੀਏਟ ਕਰਾਈ ਤੁਸੀਂ?
ਨਿਤਿਨ ਪ੍ਰਤਾਪ ਸਿੰਘ ਤੇ ਪਟਿਆਲਾ ਯੂਨੀਵਰਸਿਟੀ ਤੋਂ ਹੁਣ ਵੀ ਉੱਥੇ ਹੀ, ਉਹ ਮੈਂ ਲਵਾਇਆ। ਮੈਂ ਮੈਂ ਤੁਹਾਨੂੰ ਮਿਲਾਵਾਂਗਾ ਕਿ ਮਿਲ ਕੇ ਜਾਏ।
ਤਾਂ ਹੁੰਦਾ ਕੀ, ਥੋੜਾ ਬਹੁਤ ਸਾਰੇ ਦਰਸ਼ਕ ਪਹਿਲੀ ਵਾਰੀ ਨੌਜਵਾਨ ਬੱਚੇ ਵੀ ਸੁਣ ਰਹੇ ਹੈ, ਇਹ ਪ੍ਰੋਸੀਜਰ ਥੋੜਾ ਸਮਝਾਓ ਸਾਨੂੰ ਕਿ ਪਾਰਲੀਮੈਂਟ 'ਚ ਜੇ ਪੰਜਾਬੀ 'ਚ ਸਪੀਚ ਦੇਣੀ ਹੈ।
ਪਾਰਲੀਮੈਂਟ ਵਿੱਚ ਇਹ ਅਲਾਊਡ ਹੈ, ਤੁਸੀਂ ਆਪਣੀ ਬੋਲੀ 'ਚ ਬੋਲ ਸਕਦੇ ਹੋ, ਪ੍ਰੋਵਾਈਡਡ ਕਿ ਉਸ ਦਾ ਇੰਟਰਪ੍ਰੈਟਰ ਦੀ ਪਹਿਲਾਂ ਹੋਵੇ। ਤਾਂ ਬੜੀਆਂ ਬੋਲੀਆਂ ਦੇ ਇੰਟਰਪ੍ਰੈਟਰ ਭਰਤੀ ਹੋਏ, ਪੰਜਾਬੀ ਦਾ ਨਹੀਂ ਸੀ। ਤੋ ਮੈਂ ਜ਼ੋਰ ਲਾ ਕੇ ਉਹ ਪੰਜਾਬੀ ਦਾ ਬਣਵਾਇਆ ਤੇ ਫਿਰ ਮੈਨੂੰ ਅਲਾਊ ਆਇਆ। ਜਦੋਂ ਮੈਂ ਬੋਲਿਆ, ਸੁਸ਼ਮਾ ਖੜੀ ਹੋ ਗਈ, ਸਾਰੇ ਤਾੜੀ ਵੱਜੀ ਕਿ ਅੱਜ ਪਹਿਲੀ ਵਾਰ ਸੁਸ਼ਮਾ ਨੇ ਬੋਲਿਆ ਕਿ ਕਿ ਪੰਜਾਬੀ 'ਚ। ਕਹਿੰਦੀ ਮੈਂ ਵੀ ਪੰਜਾਬਣ ਹਾਂ, ਇਹ ਤਾਂ ਮੈਂ ਵੀ ਬੋਲਾਂਗੀ ਹੁਣ। ਕਹਿੰਦੀ ਪੰਜਾਬੀ ਤੇ ਜਿਹੜੀ ਹੈ ਹਿੰਦੁਸਤਾਨੀ ਇੱਕੋ ਜਿਹੀ ਹੈ। ਉਹਨੇ ਕਿਹਾ, ਕਹਿੰਦੇ ਜੋ ਤਰਲੋਚਨ ਸਿੰਘ ਬੋਲਿਆ ਸਾਰਿਆਂ ਨੂੰ ਸਮਝ ਵੀ ਆ ਗਈ, ਕਿਉਂਕਿ ਮੈਂ ਤੇ ਅੱਧੀ ਬੋਲਦਾ ਹਿੰਦੁਸਤਾਨੀ। ਸੋ ਉਹਦੇ ਨੇ ਬੜਾ ਹਾਸਾ ਪਿਆ ਪਾਰਲੀਮੈਂਟ 'ਚ।